ਹੈਲੋ ਬੱਚਿਓ, ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਅਸੀਂ ਕਰਾਂਗੇ ਇੱਕ ਛੋਟੀ ਜਿਹੀ ਕਹਾਣੀ ਜਿਸ ਦਾ ਨਾਮ ਹੈ ਕੀੜੀ ਅਤੇ ਘੁੱਗੀ। ਤਾਂ ਸ਼ੁਰੂ ਕਰਦੇ ਹਾਂ। ਇੱਕ ਤਲਾਬ ਦੇ ਕਿਨਾਰੇ ਇੱਕ ਰੁੱਖ ਸੀ। ਰੁੱਖ ਉੱਤੇ ਘੁੱਗੀ ਅਤੇ ਰੁੱਖ ਹੇਠਾਂ ਖੁੱਡ ਵਿੱਚ ਕੀੜੀ ਦਾ ਘਰ ਸੀ। ਇੱਕ ਦਿਨ ਕੀੜੀ ਨੂੰ ਬੜੀ ਪਿਆਸ ਲੱਗੀ। ਉਹ ਪਾਣੀ ਪੀਣ ਲਈ ਤਲਾਬ ਤੇ ਗਈ। ਅਚਾਨਕ ਬਹੁਤ ਤੇਜ਼ ਹਨੇਰੀ ਆਈ ਤੇ ਕੀੜੀ ਉੱਡ ਕੇ ਪਾਣੀ ਵਿੱਚ ਡਿੱਗ ਪਈ। ਕੀੜੀ ਨੂੰ ਤੈਰਨਾ ਨਹੀਂ ਸੀ ਆਉਂਦਾ। ਉਹ ਘਬਰਾ ਗਈ ਤੇ ਉਸਨੇ ਮਦਦ ਲਈ ਘੁੱਗੀ ਨੂੰ ਆਵਾਜ਼ ਮਾਰੀ। ਤਾਂ ਇਹ ਹੈ ਕੀੜੀ ਅਤੇ ਘੁੱਗੀ ਦੀ ਫੋਟੋ। ਆ ਵਾ ਕੀੜੀ ਤੇ ਆ ਹੈਗੀ ਆ ਘੁੱਗੀ। ਇਹ ਕੀੜੀ ਜਿਹੜੀ ਕਿ ਤਲਾਬ ਵਿੱਚ ਡਿੱਗ ਗਈ ਆ। ਘੁੱਗੀਏ ਘੁੱਗੀਏ ਛੇਤੀ ਆ, ਮੈਂ ਡੁੱਬ ਚੱਲੀ, ਮੈਨੂੰ ਬਚਾ। ਘੁੱਗੀ ਨੇ ਜਦ ਕੀੜੀ ਦੀ ਆਵਾਜ਼ ਸੁਣੀ ਤਾਂ ਉਹ ਝੱਟ ਉੱਡੀ ਆਈ। ਪਰ ਉਹ ਸੋਚਣ ਲੱਗੀ, ਮੈਂ ਕੀੜੀ ਨੂੰ ਕਿਵੇਂ ਬਚਾਵਾਂ? ਕੀੜੀ ਤਾਂ ਪਾਣੀ ਵਿੱਚ ਰੁੜ੍ਹਦੀ ਹੀ ਜਾ ਰਹੀ ਸੀ। ਘੁੱਗੀ ਨੂੰ ਇੱਕ ਤਰਕੀਬ ਸੁੱਝੀ। ਉਸਨੇ ਇੱਕ ਪਤਲੀ ਜਿਹੀ ਟਹਿਣੀ ਤੋਂ ਇੱਕ ਪੱਤਾ ਤੋੜ ਕੇ ਕੀੜੀ ਦੇ ਕੋਲ ਸੁੱਟ ਦਿੱਤਾ। ਕੀੜੀ ਡੱਕੇ ਡੋਲੇ ਖਾਂਦੀ ਹੋਈ ਪੱਤੇ ਉੱਪਰ ਆਖਰ ਚੜ੍ਹ ਹੀ ਗਈ। ਘੁੱਗੀ ਨੇ ਚੁੰਝ ਨਾਲ ਪੱਤਾ ਚੁੱਕਿਆ ਤੇ ਉੱਡ ਕੇ ਕੰਢੇ ਉੱਤੇ ਪਹੁੰਚ ਗਈ। ਇੰਜ ਘੁੱਗੀ ਨੇ ਕੀੜੀ ਦੀ ਜਾਨ ਬਚਾ ਲਈ। ਕੁਝ ਦਿਨਾਂ ਬਾਅਦ ਇੱਕ ਸ਼ਿਕਾਰੀ ਬੰਦੂਕ ਲੈ ਕੇ ਉਸ ਰੁੱਖ ਦੇ ਕੋਲ ਆਇਆ। ਉਸ ਨੇ ਰੁੱਖ ਤੇ ਬੈਠੀ ਘੁੱਗੀ ਨੂੰ ਦੇਖ ਲਿਆ। ਪਰ ਕੀੜੀ ਨੇ ਵੀ ਸ਼ਿਕਾਰੀ ਨੂੰ ਦੇਖ ਲਿਆ ਸੀ। ਕੀੜੀ ਝਟਪਟ ਸ਼ਿਕਾਰੀ ਦੇ ਹੱਥ ਉੱਤੇ ਚੜ੍ਹ ਗਈ। ਸ਼ਿਕਾਰੀ ਨੇ ਜਿਉਂ ਹੀ ਘੁੱਗੀ ਵੱਲ ਆਪਣੀ ਬੰਦੂਕ ਸਿੱਧੀ ਕੀਤੀ ਤਾਂ ਕੀੜੀ ਨੇ ਉਹਦੇ ਹੱਥ ਉੱਤੇ ਪੂਰੇ ਜ਼ੋਰ ਨਾਲ ਦੰਦੀ ਵੱਢੀ। ਸ਼ਿਕਾਰੀ ਦੀ ਊਈ ਨਿਕਲ ਗਈ ਤੇ ਉਸ ਦੀ ਬੰਦੂਕ ਦਾ ਨਿਸ਼ਾਨਾ ਕਿਤੇ ਹੋਰ ਜਾ ਲੱਗਾ। ਗੋਲੀ ਦੀ ਆਵਾਜ਼ ਸੁਣ ਕੇ ਘੁੱਗੀ ਉੱਥੋਂ ਉੱਡ ਗਈ। ਇੰਜ ਕੀੜੀ ਨੇ ਘੁੱਗੀ ਦੀ ਜਾਨ ਬਚਾਈ। ਘੁੱਗੀ ਨੇ ਕੀੜੀ ਦੀ ਜਾਨ ਬਚਾਈ, ਕੀੜੀ ਨੇ ਘੁੱਗੀ ਦੀ ਜਾਨ ਬਚਾਈ। ਇੰਜ ਉਹ ਦੋਵੇਂ ਪੱਕੀਆਂ ਸਹੇਲੀਆਂ ਬਣ ਗਈਆਂ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thanks for watching, bye bye.
Okay.